ਪਤਵੰਤੇ ਸੱਜਣ, ਇੰਸਪੈਕਟਰ ਸਰਦਾਰ ਹਰਪ੍ਰੀਤ ਸਿੰਘ ਸੰਧੂ ਦੇ ਫੈਮਿਲੀ ਮੈਂਬਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਨਰਲ ਮੈਨੇਜਰ ਸਾਹਿਬ P R T C ਕਪੂਰਥਲਾ ਡਿਪੂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਰਾਮ ਨਾਲ ਬੈਠ ਕੇ ਜਲ ਪਾਣੀ ਛਕੋ। ਇਸ ਉਪਰੰਤ ਫਿਰ ਆਪਾਂ ਸਰਦਾਰ ਹਰਪ੍ਰੀਤ ਸਿੰਘ ਸੰਧੂ ਉਹਨਾਂ ਦੇ ਨਾਲ ਉਹਨਾਂ ਦੇ ਗ੍ਰਹਿ ਵਿਖੇ ਜਾਣਾ ਹੈ। ਸੋ ਸਾਰਿਆਂ ਦਾ, ਸਾਰੀਆਂ ਹੀ ਜਥੇਬੰਦੀਆਂ, ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਇਸ ਵਧੀਆ ਸਮੇਂ ਅਤੇ ਖੁਸ਼ੀ ਦੇ ਮੌਕੇ ਤੇ ਪਹੁੰਚ ਕੇ ਸਾਥੀ ਦਾ ਹੌਸਲਾ ਅਫਜ਼ਾਈ ਕੀਤੀ ਆ। ਸੋ ਸਰਦਾਰ ਹਰਪ੍ਰੀਤ ਸਿੰਘ ਹੋਣਾ ਪਹਿਲਾਂ ਵੀ ਸਟੇਜ ਸੈਕਟਰੀ ਨਾਲ ਤੁਹਾਨੂੰ ਦੱਸ ਚੁੱਕੇ ਆ ਵੀ ਅਲੱਗ-ਅਲੱਗ ਵੱਖ-ਵੱਖ ਜਿੰਨੇ ਵੀ ਅਹੁਦੇ ਉਹਨਾਂ ਤੇ ਡਿਊਟੀਆਂ ਕੀਤੀਆਂ ਤੇ ਬਹੁਤ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਡਿਊਟੀ ਕੀਤੀ ਆ।
ਦਾ ਸਤਿਕਾਰ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਸਾਹਿਬ ਦਾ। ਬਹੁਤ ਬਹੁਤ ਧੰਨਵਾਦ ਕੈਂਟ ਬ੍ਰਾਂਚ ਦੇ ਇੰਚਾਰਜ। ਇਹ ਸਾਡੀ ਇੰਟਕ ਜਥੇਬੰਦੀ ਆ ਜੋ ਸਾਥੀ ਨੂੰ ਬਣਦਾ ਸਤਿਕਾਰ ਦੇ ਰਿਹਾ ਦਾ, ਜੋ ਸਾਥੀ ਦੀ ਖੁਸ਼ੀ ਦੇ ਵਿੱਚ ਅੱਜ ਸ਼ਾਮਲ ਹੋਏ ਆ। ਸੀਟੂ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ। ਆਜ਼ਾਦ ਜਥੇਬੰਦੀ ਸਟੇਜ ਤੇ ਆਵੇ, ਉਹ ਵੀ ਬਣਦਾ ਸਤਿਕਾਰ ਸਾਥੀ ਨੂੰ ਦਵੇ, ਵਿਦਾਇਗੀ ਦਵੇ। ਇਹ ਸਾਰਾ ਸਾਡਾ ਪਰਿਵਾਰ ਆ, ਸਾਰੇ ਹੀ ਅਸੀਂ ਬੜੇ ਪਿਆਰ ਸਤਿਕਾਰ ਨਾਲ ਰਲ ਮਿਲ ਕੇ ਰਹਿੰਦੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਆਜ਼ਾਦ ਜਥੇਬੰਦੀ।
ਸਾਹਮਣੇ ਦੇਖਣਾ ਭਾਜੀ।
ਉਸ ਤੋਂ ਬਾਅਦ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕਰਮਚਾਰੀ ਦਲ ਜਥੇਬੰਦੀ ਦਾ।
ਜਥੇਬੰਦੀ ਦਾ ਜੋ ਉਹਨਾਂ ਨੇ ਸਾਥੀ ਨੂੰ ਬਣਦਾ ਸਤਿਕਾਰ ਦਿੱਤਾ। ਅੱਜ ਦੇ ਦਿਨ ਤੋਂ ਸਾਡਾ ਪਿਆਰ, ਸਾਡਾ ਭਾਈਚਾਰਾ, ਸਾਡਾ ਏਕਾ, ਐਸ ਸੀ ਬੀ ਸੀ ਜਥੇਬੰਦੀ, ਸਾਡਾ ਭਾਈਚਾਰਾ, ਸਾਡਾ ਏਕਾ, ਅੱਜ ਦੇ ਦਿਨ 'ਚ ਸਾਰਿਆਂ ਦਾ ਏਕਾ ਵੇਖਣ ਨੂੰ ਮਿਲਿਆ। ਤੇ ਇੰਸਪੈਕਟਰ ਸਾਹਿਬ ਦੀ ਜੋ ਕੀਤੀ ਹੋਈ ਕਮਾਈ ਆ, ਜੋ ਉਹਨਾਂ ਨੇ ਡਿਊਟੀ ਕੀਤੀ ਆ,
ਤੁਹਾਡਾ ਕੀ ਨਾਮ? ਸੁਖਦਰਸ਼ਨ ਸਿੰਘ ਜੀ। ਤੁਸੀਂ ਇਹਨਾਂ ਦੇ ਵੈਸੇ ਭਾਈਚਾਰੇ ਤੁਹਾਡੇ
ਉਹਨਾਂ ਦਾ ਵੀ ਬਹੁਤ ਧੰਨਵਾਦ, ਸਤਿਕਾਰ ਦੇਣ ਆਏ ਹੋ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਕੋਈ ਖੜ ਜਾਓ ਸਾਰੇ, ਮੈਂ ਬਾਅਦ ਚ ਖੜ ਜਾਓ। ਸੋ ਇੰਨਾ ਪਿਆਰ ਸਤਿਕਾਰ, ਇਹ ਆ ਸਾਥੀ ਦੀ ਅਸਲੀ ਕਮਾਈ। ਪੱਚੀ ਗਿਆਰਾਂ ਜਥੇਬੰਦੀ ਵੱਲੋਂ ਸਾਥੀ ਨੂੰ ਅੰਗੂਠੀ ਪਾ ਕੇ ਸਨਮਾਨਿਤ ਕੀਤਾ ਗਿਆ। ਪੱਚੀ ਗਿਆਰਾਂ ਜਥੇਬੰਦੀ ਦਾ ਇਹ ਅਸਲੀ ਵਰਕਰ ਦੀ ਕਮਾਈ ਕਿ ਉਹਨੇ ਡਿਊਟੀ ਕਰਕੇ ਕੱਲਾ ਪਰਿਵਾਰ ਨਹੀਂ ਪਾਲਿਆ, ਉਹਨੇ ਆਪਣਾ ਭਾਈਚਾਰਾ ਨੂੰ। ਸਤਿ ਸ੍ਰੀ ਅਕਾਲ। ਸਾਥੀ ਨੇ ਬੋਲੇ ਸੋ ਨਿਹਾਲ।
ਚਲੋ ਖਲੋ ਜਾਓ ਹੁਣ, ਪਹਿਲੇ ਹੋਇਆ ਉਧਰ ਨੂੰ। ਪ੍ਰਧਾਨ ਜੀ।
ਸਤਿਕਾਰਯੋਗ ਜੀ ਐਮ ਸਾਹਿਬ ਦਾ ਅੱਜ ਰਿਟਾਇਰਮੈਂਟ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੇਰੇ ਦੂਰੋਂ ਨੇੜਿਓਂ ਆਏ ਰਿਸ਼ਤੇਦਾਰ, ਸੱਜਣ ਮਿੱਤਰ, ਸਟਾਫ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਮੇਰੀ ਡਿਊਟੀ ਦੌਰਾਨ ਕੋਈ ਡਿਊਟੀ 'ਤੇ ਚੱਲਦਿਆਂ ਸੌ ਊਚ ਨੀਚ ਹੋ ਗਈ ਹੋਵੇ ਅਤੇ ਉਸ ਚੀਜ਼ ਦੀ ਮੈਂ ਆਪਣੀ ਗਲਤੀ ਜੇ ਕੀਤੀ ਹੋਵੇ ਕਿਤੇ ਤਾਂ ਮੈਂ ਮਾਫੀ ਮੰਗਦਾ ਵਾਂ। ਅਤੇ ਅੱਗੇ ਮੇਰੇ ਵੱਲੋਂ ਕੋਈ ਵੀ ਇੱਦਾਂ ਦੀ ਵੈਸੇ ਕੋਈ ਅੱਜ ਤੱਕ ਕਿਸੇ ਤਰ੍ਹਾਂ ਦੀ ਵੀ ਊਚ ਨੀਚ ਨਹੀਂ ਕੀਤੀ ਗਈ, ਪਰ ਫਿਰ ਵੀ ਚਲੋ ਡਿਊਟੀ ਦੌਰਾਨ ਕਈ ਵਾਰਾਂ ਹੋ ਜਾਂਦਾ ਕੁਛ ਨਾ ਕੁਛ ਉੱਪਰ ਥੱਲੇ। ਅਤੇ ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਮੈਨੂੰ ਬਖਸ਼ਿਆ। ਮੇਰੇ ਇੰਸਪੈਕਟਰ ਸਾਹਿਬਾਂ ਨੇ, ਜੀ ਐਮ ਸਾਹਿਬ ਨੇ ਅਤੇ ਹੋਰ ਮੇਰੇ ਡਰਾਈਵਰ, ਕੰਡਕਟਰ ਅਤੇ ਵਰਕਸ਼ਾਪ ਦੇ ਜੋ ਵੀ ਆਪਣੇ ਮੁਲਾਜ਼ਮ ਨੇ, ਬੜਾ ਹੀ ਮੈਨੂੰ ਇਸ ਡਿਪੂ ਦੇ ਵਿੱਚੋਂ ਸਤਿਕਾਰ ਮਿਲਿਆ ਵਾ। ਅਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਅੱਜ ਮੇਰੀ ਵਿਦਾਇਗੀ ਦਾ ਦਿਨ ਆ ਅਤੇ ਮੇਰੀਆਂ ਖੁਸ਼ੀਆਂ ਦੇ ਵਿੱਚ ਮੇਰੇ ਨਾਲ ਅੰਮ੍ਰਿਤਸਰ ਸਾਰੇ ਹੀ ਜਾਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੋ ਬੈਠੋ ਸਾਰੇ ਦੇ ਸਾਰੇ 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 ਅੱਜ ਹੜਤਾਲ ਆ।
ਸਿੱਧੀ ਬਾਲ ਕੇ ਮੈਂ ਸਿੱਧਾ ਭੇਜਣਗੇ ਸਹੀ, ਭੇਜਣਗੇ ਕਿਉਂ?
ਅੱਜ ਹੜਤਾਲ ਆ।
ਆਪਦੀ ਗੱਡੀ 'ਚ ਵੇਖ ਲਓ, ਕੋਈ ਸਮਾਨ ਤਾਂ ਨਹੀਂ ਆਪਾਂ ਮੈਂ ਕਿਹਾ ਲੋਕ ਕਰਿਆ।